ਉਹ ਆਏਂ ਨਾ, ਆਪਾਂ ਜੇ ਗਰੀਬ ਆ ਤਾਂ ਆਪਾਂ ਗਰੀਬ ਹੀ ਰਹਿਣਾ ਵਾ। ਪਰਮੇਸ਼ਰ ਉੱਚਿਆਂ ਕਰਨ ਦੀ ਵੀ ਸਾਮਰਥ ਰੱਖਦਾ, ਉਹ ਅਮੀਰ ਕਰਨ ਦੀ ਵੀ ਰੱਖਦਾ ਵਾ। ਹਾਲੇਲੂਇਆ। ਜਦੋਂ ਆਪਾਂ ਨੂੰ ਉਹਨੇ ਰਜਾਇਆ, ਆਪਾਂ ਉਦੋਂ ਰੱਜਣਾ। ਇਹ ਨਹੀਂ ਵੀ ਆਪਣੇ ਦੇ ਸਿਰ 'ਤੇ ਆਪਣੇ ਬਾਲੇ ਹੀ ਪਏ ਤੇ ਸਾਰੀ ਉਮਰ ਬਾਲੇ ਹੀ ਰਹਿਣੇ ਆ। ਹੁਣ ਲੈਂਟਰ ਵੀ ਪਾ ਦੇਣੇ, ਪਤਾ ਹੀ ਨਹੀਂ ਲੱਗਣਾ ਕਦੋਂ ਪਾ ਦੇਣੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਭਰੋਸਾ ਰੱਖਣਾ, ਪਰਮੇਸ਼ਰ 'ਤੇ ਰੱਖਣਾ ਵੈ। ਪਰਮੇਸ਼ਰ ਤੂੰ ਆਖਿਆ ਵੈ ਤੂੰ ਰਾ ਮੈਂ ਰਾ ਆਪਾਂ ਕਿਹਦੇ ਧੀਆਂ ਪੁੱਤ ਆ? ਰਾਜਿਆਂ ਦੇ। ਆਪਣਾ ਪਿਤਾ ਕੌਣ? ਰਾਜਿਆਂ ਦਾ ਰਾਜਾ। ਹਾਲੇਲੂਇਆ। ਤੇ ਰਾਜੇ ਦਾ ਪੁੱਤ ਕਿਤੇ ਭਿਖਾਰੀ ਬਣਿਆ ਵਾ? ਉਹ ਕਿਤੇ ਮੰਗਤਾ ਵੇਖਿਆ ਵੀ ਮੰਗਦਾ ਫਿਰਦਾ ਵੈ? ਵੇਖਿਆ ਵੈ? ਨਹੀਂ ਮੰਗਦਾ ਗਾ। ਹਾਲੇਲੂਇਆ। ਤੇ ਆਪਾਂ ਤਾਂ ਉਹਦੇ ਧੀਆਂ ਪੁੱਤਰ, ਆਪਾਂ ਨੂੰ ਮੰਗਣ ਦੇਊਗਾ ਉਹ? ਨਹੀਂ, ਉਹਨੇ ਆਪ ਹੀ ਆਪਣਾ ਇੰਤਜ਼ਾਮ ਕਰਨਾ ਵੈ। ਹਾਲੇਲੂਇਆ। ਆਪਾਂ ਕੁਛ ਨਹੀਂ ਕਰਨਾ, ਆਪਾਂ ਉਹਦੇ ਅੱਗੇ ਬਸ ਸੱਚੇ ਮਨ ਦੇ ਨਾਲ ਆਉਣਾ ਵੈ। ਆਪਣੇ ਦਿਲ 'ਚ ਕੋਈ ਵੈਰ ਵਿਰੋਧ ਨਾ ਹੋਵੇ, ਕਿਸੇ ਲਈ ਈਰਖਾ ਨਾ ਹੋਵੇ। ਹਾਲੇਲੂਇਆ। ਸੱਚਾ ਮਨ ਲੈ ਕੇ ਆਉਣਾ। ਉਹ ਕਹਿੰਦਾ ਤੇਰਾ ਦਿਲ ਜਦੋਂ ਐਨ ਮਨ ਸੱਚਾ ਹੋ ਗਿਆ, ਉਹ ਸੱਚ ਦਾ ਸਾਥ ਹੀ ਦਿੰਦਾ ਵੈ। ਹਾਲੇਲੂਇਆ। ਤਰ੍ਹਾਂ ਪਰਮੇਸ਼ਰ ਦੇ ਆਪਾਂ ਹੁਕਮਾਂ 'ਤੇ ਚੱਲਣਾ। ਇੱਕ ਦਿਨ ਉਹਨੂੰ ਦੇਣਾ ਹੀ ਦੇਣਾ, ਕੁਛ ਹੋਈ ਜਾਵੇ, ਬਿਮਾਰ ਹੋਈਏ, ਸ਼ਮਾਰ ਹੋਈਏ, ਕੁਛ ਵੀ ਹੋਈਏ, ਪਰਮੇਸ਼ਰ ਨੇ ਇੱਕ ਦਿਨ ਦੇਣਾ ਹੀ ਦੇਣਾ ਆਪਾਂ। ਹਾਲੇਲੂਇਆ। ਹੁਣ ਆਪਾਂ ਛੇ ਦਿਨ ਕੰਮ ਕਰਾਂਗੇ, ਪਰਮੇਸ਼ਰ ਆਪਣੇ ਕੰਮਾਂ 'ਚ ਵੀ ਬਰਕਤ ਪਾਊ, ਆਪਣੇ ਹੱਥਾਂ 'ਤੇ ਵੀ ਬਰਕਤ ਆਊ, ਆਪਾਂ ਨੂੰ ਤੰਦਰੁਸਤੀ ਵੀ ਦੇਊਗਾ। ਹਾਲੇਲੂਇਆ। ਜੇ ਆਪਾਂ ਕਹੀਏ ਅੱਜ ਤਾਂ ਮੈਂ ਦਿਹਾੜੀ ਜਾਣਾ ਸੀ ਤੇ ਮੇਰਾ ਤਾਂ ਕੰਮ ਰੁਕ ਜੂਗਾ, ਉਹ ਕੀ ਪਤਾ ਮੁੜ ਕੇ ਦੂਜੇ ਦਿਨ ਆਪਾਂ ਬਿਮਾਰ ਹੋ ਜਾਈਏ, ਫਿਰ ਫਾਇਦਾ ਕੀ ਹੋਇਆ? ਹਾਲੇਲੂਇਆ। ਤੇ ਜੇ ਆਪਾਂ ਇੱਕ ਦਿਨ ਉਹ ਪਰਮੇਸ਼ਰ ਨੂੰ ਦੇ ਦਿਆਂਗੇ ਤੇ ਪਰਮੇਸ਼ਰ ਆਪਾਂ ਨੂੰ ਨਵੇਂ ਬਲ ਦੇ ਨਾਲ, ਪਰ ਉਹ ਆਪਾਂ ਕੁਛ ਸਿੱਖ ਕੇ ਹੀ ਜਾਵਾਂਗੇ ਇੱਥੋਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਦੇ ਵਚਨਾਂ 'ਤੇ ਚਿੱਤ ਲਾ ਕੇ ਰੱਖਣਾ ਵੈ, ਪਰਮੇਸ਼ਰ ਦੇ ਨਾਲ ਜੁੜ ਕੇ ਰਹਿਣਾ। ਜਦੋਂ ਵੀ ਆਪਾਂ ਨੂੰ ਕੋਈ ਪਰਾਇਆ ਮਿਲਦਾ, ਪਰਾਈ ਕੌਮ ਦਾ ਮਿਲਦਾ, ਉਹਦੇ ਨਾਲ ਆਪਾਂ ਪਰਮੇਸ਼ਰ ਦੀਆਂ ਗੱਲਾਂ ਕਰਨੀਆਂ, ਉਹਨਾਂ ਨੂੰ ਦੱਸਿਆ ਕਰੋ, ਆਪਦੀਆਂ ਗਵਾਹੀਆਂ ਦੱਸਿਆ ਕਰੋ, ਉਹਨਾਂ ਨਾਲ ਸ਼ੇਅਰ ਕਰਿਆ ਕਰੋ ਆਪਦੀਆਂ ਗਵਾਹੀਆਂ। ਸਾਡਾ ਪ੍ਰਭੂ ਬਹੁਤ ਮਹਾਨ ਹੈ, ਵੱਡੇ ਵੱਡੇ ਕੰਮ ਕਰਦਾ ਵੈ। ਹਾਲੇਲੂਇਆ। ਜਦੋਂ ਆਪਾਂ ਆਪਦੀ ਗਵਾਹੀ ਲੁਕੋ ਲੈਂਦੇ, ਸਾਡੇ ਗੁਆਂਢੀਆਂ ਨੂੰ ਤਾਂ ਪਤਾ ਹੀ ਨਾ ਲੱਗ ਜੇ, ਉਹ ਮੇਰੇ ਨਾਲ ਬੋਲਣੋਂ ਹਟ ਜਾਊ, ਉੱਥੇ ਪਰਮੇਸ਼ਰ ਨੇ ਕੰਮ ਨਹੀਂ ਕਰਨਾ ਗਾ। ਹਾਲੇਲੂਇਆ। ਦੱਸਿਆ ਕਰੋ ਅਗਲਿਆਂ ਨੂੰ, ਪਰਮੇਸ਼ਰ ਦੇ ਘਰੇ ਬਹੁਤ ਵੱਡੇ ਵੱਡੇ ਕੰਮ ਹੁੰਦੇ ਐ। ਆਪਣੇ ਜੀਵਨ 'ਚ ਨਹੀਂ ਬਣੇ, ਆਪਾਂ ਲੋਕਾਂ ਦੀਆਂ ਗਵਾਹੀਆਂ ਤੋਂ ਸੁਣਦੇ, ਉਹਨਾਂ ਦੀਆਂ ਗਵਾਹੀਆਂ ਦੱਸਿਆ ਕਰੋ। ਸਾਡੇ ਉੱਥੇ ਆਏ ਹੋਏ ਆ ਚਰਚ ਦੇ ਵਿੱਚ, ਉਹ ਸ਼ੂਗਰ ਵਾਲੇ ਠੀਕ ਹੋਏ, ਉਹ ਕੈਂਸਰ ਵਾਲੇ ਠੀਕ ਹੋਏ, ਉਹਨਾਂ ਦੀਆਂ ਰਸੌਲੀਆਂ ਗਈਆਂ, ਉਹਨਾਂ ਦੀਆਂ ਪੱਥਰੀਆਂ ਗਈਆਂ। ਜਦੋਂ ਆਪਾਂ ਕਿਸੇ ਦੀ ਗਵਾਹੀ ਦੱਸਦੇ ਤਾਂ ਆਪਾਂ ਨੂੰ ਪਰਮੇਸ਼ਰ ਆਪਣੀਆਂ ਗਵਾਹੀਆਂ ਆਪ ਹੀ ਬਣਾਉਂਦਾ ਵਾ। ਹਾਲੇਲੂਇਆ। ਜੇ ਆਪਾਂ ਕਿਸੇ ਨੂੰ ਦੱਸਾਂਗੇ ਤਾਂ ਅਗਲਾ ਕਹੂ ਕੀ ਪਤਾ ਉੱਥੇ ਕੀ ਹੁੰਦਾ ਵਾ। ਤਰ੍ਹਾਂ ਕਰਕੇ ਆਪਾਂ ਸੰਸਾਰ ਦੀਆਂ ਗੱਲਾਂ ਵੱਲ ਘੱਟ ਚਿੱਤ ਲਾਉਣਾ, ਪਰਮੇਸ਼ਰ ਦੇ ਵਚਨਾਂ 'ਤੇ ਚਿੱਤ ਲਾ ਕੇ ਰੱਖਣਾ। ਹਾਲੇਲੂਇਆ। ਹਰੇਕ ਨੂੰ ਜਦੋਂ ਆਪਾਂ ਦੱਸਦੇ ਹਾਂ ਸੱਚਮੁੱਚ, ਉਹਦਾ ਫਲ ਆਪਾਂ ਨੂੰ ਪਰਮੇਸ਼ਰ ਦਿੰਦਾ। ਇੱਕ ਆਪਾਂ ਰੂਹ ਬਚਾ ਦਿੰਦੇ ਹਾਂ, ਉਹਦਾ ਫਲ ਆਪਾਂ ਨੂੰ ਕੌਣ ਦਿੰਦਾ ਵੈ? ਪਰਮੇਸ਼ਰ ਦਿੰਦਾ ਵੈ। ਕਿਸੇ ਤੋਂ ਨਹੀਂ ਆਸ ਰੱਖਣੀ। ਹਾਲੇਲੂਇਆ। ਹੈ ਨਹੀਂ ਕਿਸੇ ਕੋਲ ਕਿਰਾਇਆ, ਉਹਦਾ ਕਿਰਾਇਆ ਲਾ ਕੇ ਲਿਆਇਆ ਕਰੂ, ਮੈਂ ਤੇਰਾ ਕਿਰਾਇਆ ਲਾਉਣਾ, ਚੱਲ ਤੂੰ ਅੱਜ ਤੂੰ ਸੰਗਤ 'ਤੇ ਜਾ ਕੇ ਦੇਖ, ਜੇ ਤੂੰ ਨਾ ਚੰਗਾ ਹੋਇਆ ਤਾਂ ਮੈਨੂੰ ਫੇਰ ਕਹੀਂ। ਹਾਲੇਲੂਇਆ। ਕੋ ਆਪਾਂ ਔਖੇ ਹੋ ਕੇ ਵੀ ਜਾਂਦੇ ਚਰਚਾਂ 'ਚ, ਕਿਵੇਂ ਵੀ ਜਾਂਦੇ ਹਾਂ, ਉਹ ਪਰਮੇਸ਼ਰ ਵੀ ਦੇਖਦਾ, ਆਪਣੀ ਫੋਟੋ ਖਿੱਚਦਾ ਜੇ ਕਿਹੜੇ ਹਾਲਾਤਾਂ 'ਚ ਆਇਆ ਵਾ। ਹਾਲੇਲੂਇਆ। ਤਰ੍ਹਾਂ ਕਰਕੇ ਪਰਮੇਸ਼ਰ ਸੱਚਮੁੱਚ ਆਪਣੀਆਂ ਹਰ ਇੱਕ ਜ਼ਰੂਰਤਾਂ ਨੂੰ ਪੂਰੀਆਂ ਕਰਦਾ, ਉਹਨੇ ਕਰਦਿਆਂ ਹੀ ਰਹਿਣਾ ਵੈ। ਉਹ ਕੀ ਹੈ? ਉਹ ਇੰਤਜ਼ਾਮੀ ਖੁਦਾ ਵਾ, ਹਰ ਇੱਕ ਚੀਜ਼ ਮੁਹੱਈਆ ਕਰਦਾ ਵਾ। ਹਾਲੇਲੂਇਆ।
ਹਾਲੇਲੂਇਆ। ਆਪਾਂ ਕੋਈ ਹੈਗਾ ਆਪਣੇ ਜਿਹੜਾ ਕੋਈ ਰਾਤ ਨੂੰ ਰੋਟੀ ਤੋਂ ਬਿਨਾਂ ਸੌਂਦਾ ਹੈਗਾ? ਕੋਈ ਨਹੀਂ ਗਾ। ਹਾਲੇਲੂਇਆ। ਉਹ ਦੋ ਟਾਈਮ ਦੀ ਰੋਟੀ ਤਾਂ ਦਿੰਦਾ, ਧੰਨਵਾਦ ਕਰਿਆ ਕਰੋ ਪਰਮੇਸ਼ਵਰ ਦਾ। ਹਾਲੇਲੂਇਆ। ਉਹਨੂੰ ਕਿਹਾ ਕਰੋ, ਪਰਮੇਸ਼ਵਰ ਜੀ, ਸੱਚਮੁੱਚ ਮੇਰੇ ਪਿਤਾ ਪਰਮੇਸ਼ਵਰ ਜੀ, ਕੋਈ ਇਹੋ ਜਿਹਾ ਜਨ ਨਾ ਹੋਵੇ ਜਿਹੜਾ ਰੋਟੀ ਤੋਂ ਬਿਨਾਂ ਸੌਵੇਂ। ਪ੍ਰਭੂ ਜੀ, ਹਰ ਇੱਕ ਦਾ ਤੂੰ ਇੰਤਜ਼ਾਮ ਕਰ ਕਰਨਾ ਹੀ ਕਰਨਾ ਮੈਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਤੋਂ ਆਪਾਂ ਮੰਗਣਾ, ਆਪਾਂ ਜਦੋਂ ਕਿਸੇ ਦੇ ਲਈ ਭਲਾ ਕਰਦੇ ਹਾਂ, ਆਪਣਾ ਤਾਂ ਪਰਮੇਸ਼ਰ ਦਇਆ ਵਾਲਾ ਹੱਥ ਆਪਣੇ ਨਾਲ ਹੀ ਰਹਿੰਦਾ ਵਾ। ਹਾਲੇਲੂਇਆ। ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ, ਅੱਜ ਦੇ ਵਚਨ ਦੇ ਲਈ ਤੇਰਾ ਧੰਨਵਾਦ ਕਰਦੇ ਮੇਰੇ ਪਿਤਾ ਪਰਮੇਸ਼ਰ ਜੀ। ਤੂੰ ਮਹਾਨ ਹੈ ਪ੍ਰਭੂ ਜੀ, ਸੱਚਮੁੱਚ ਅੱਜ ਦਾ ਵਚਨ ਦਿਲਾਂ ਦੇ ਪੰਨਿਆਂ ਤੇ ਜਾ ਕੇ ਜਮ੍ਹਾਂ ਹੋਇਆ ਹੋ ਪ੍ਰਭੂ, ਤੇਰਾ ਧੰਨਵਾਦ ਕਰਦੇ ਹਾਂ ਪ੍ਰਭੂ। ਧੰਨਵਾਦ ਹੋ ਪ੍ਰਭੂ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਰ ਜੀ।